ਅੱਜ ਹਰ ਸਾਲ ਦੀ ਤਰ੍ਹਾਂ ਦਾਣਾ ਮੰਡੀ ਵਿਖੇ ਇੱਕ ਮੇਲਾ, ਜਿਹੜਾ ਕਿ ਪੰਜਾਬੀ ਸੱਭਿਆਚਾਰਕ ਦਾ ਪ੍ਰਤੀਕ ਹੈ, ਉਹਦਾ ਅੱਜ ਉਦਘਾਟਨ ਕਰਿਆ। ਇਹਦੇ ਵਿੱਚ ਚੰਡੋਲ, ਊਠ ਦੀ ਜਿਹੜੀ ਹੈ ਸਵਾਰੀ, ਜਿਹੜੀ ਹੈ ਨਿਸ਼ਾਨੇ ਨਾਲ ਵਾਲੀ ਬੰਦੂਕ, ਆਈਸਕ੍ਰੀਮ ਨਾਲ ਸਟਿੱਕ, ਕਈ ਤਰ੍ਹਾਂ ਦੇ ਜਿਹੜੇ ਜਿਹੜੇ ਮੇਲੇ ਪੰਜਾਬੀ ਸੱਭਿਆਚਾਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਦੀ ਇੱਥੇ ਝਲਕੀਆਂ ਦੇਖਣ ਨੂੰ ਮਿਲਦੀਆਂ। ਇਹਦੇ ਨਾਲ ਹੀ ਸੈਲੀਬ੍ਰੇਸ਼ਨ ਦੇ ਨਾਲ ਇੱਕ ਤੀਆਂ ਦਾ ਮੇਲਾ ਅੱਜ ਅਟੈਚ ਕਰਿਆ ਸੀ। ਉਹਦੇ ਵਾਸਤੇ ਜਿਹੜੀ ਆ ਕਪੂਰ ਫੈਮਿਲੀ ਹੈ, ਉਹਦਾ ਸਾਰੀਆਂ ਟੀਮਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੁਬਾਰਕਬਾਦ ਦਿੰਦਾ ਈਦ ਦੇ ਜਿਹੜੀ ਹੈ ਤੀਜ ਦੇ ਪਵਿੱਤਰ ਦਿਹਾੜੇ ਦੀ ਸਾਰੀਆਂ ਧੀਆਂ ਭੈਣਾਂ ਨੂੰ। ਉਹਨਾਂ ਦਾ ਸੁਹਾਗ ਸਦਾ ਸਲਾਮਤ ਰਹੇ। ਬਾਬਾ ਦੀਪ ਸਿੰਘ ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਰੰਗਲਾ ਪੰਜਾਬ, ਰੰਗਲਾ ਪੰਜਾਬ ਬਣਾਉਣ ਲਈ ਪੰਜਾਬੀ ਸੱਭਿਆਚਾਰ ਨੂੰ, ਪੰਜਾਬ ਦੀ ਸੰਸਕ੍ਰਿਤੀ ਨੂੰ ਬਹਾਲ ਰੱਖਣਾ, ਉਹਦੇ ਵਾਸਤੇ ਤੀਆਂ ਦੇ, ਗਿੱਧਿਆਂ, ਭੰਗੜਿਆਂ ਦੇ ਮੇਲੇ ਬਹੁਤ ਜ਼ਰੂਰੀ ਨੇ। ਉਹ ਵੀ ਉਹ ਆਹ ਵੀ ਚੀਜ਼ ਉਹਦੀ ਜਿਹੜੀ ਇੱਕ ਤਸਵੀਰ ਹੈ।
ਪ੍ਰਤਾਪ ਆ ਸਰਕਾਰ ਦਾ, ਸਰਕਾਰ ਦੇ ਥਰੂ ਲੱਗ ਰਹੇ ਆ, ਲਾ ਰਹੇ ਆ, ਬਸ ਗੁਣ ਗਾ ਰਹੇ ਆ, ਚੱਲ ਰਿਹਾ।
ਕਿੰਨੀ ਤਰੀਕ ਤੱਕ ਲੱਗੂਗਾ, ਕਿੰਨੀ ਤਰੀਕ ਤੱਕ?
ਬਸ 17 ਤਰੀਕ ਤੱਕ ਆ ਜੀ।
ਬਣਾ ਦੇ ਪ੍ਰਬੰਧ ਕਿੱਦਾਂ ਦੇ ਪ੍ਰਬੰਧ ਹੈਗੇ?
ਹਰ ਚੀਜ਼ ਦਾ ਜੀ, ਸਿਕਿਉਰਿਟੀ ਦਾ, ਸਰਕਾਰ ਵੱਲੋਂ ਮਦਦ ਆ, ਹਰ ਚੀਜ਼ ਵੱਲੋਂ ਪ੍ਰਬੰਧ ਹੈ।
ਬੱਚਿਆਂ ਵਾਸਤੇ ਕਿਹੜੇ ਕਿਹੜੇ ਝੂਲੇ ਹੈਗੇ ਨੇ?
ਬੱਚਿਆਂ ਲਈ ਛੋਟੇ ਜੰਪਿੰਗ ਹੋ ਗਿਆ, ਬੌਂਸੀ ਹੋ ਗਈ, ਛੋਟੀ ਟ੍ਰੇਨ ਹੋ ਗਈ ਬੱਚਿਆਂ ਲਈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿ ਅਪੀਲ ਕੀ ਕਰਨਾ ਚਾਹੋਗੇ?
ਆਓ, ਵੱਧ ਤੋਂ ਵੱਧ ਆਓ ਤੇ ਮੇਲਾ ਦੇਖੋ।
ਪ੍ਰਾਈਜ਼ ਵਗੈਰਾ ਕਿੱਦਾਂ ਰੱਖੇ ਗਏ ਮੇਲੇ 'ਚ? ਮੇਲੇ 'ਚ ਕਿੱਦਾਂ ਪ੍ਰਾਈਜ਼ ਵਗੈਰਾ ਰੱਖੇ ਗਏ?
ਬਿਲਕੁਲ ਸਲੋ ਟਿਕਟ, 50, 30 ਰੁਪਏ, 50 ਰੁਪਏ।
ਆਮ ਲੋਕ, ਸਾਰੀ ਪਬਲਿਕ
ਆਮ ਲੈਵਲ ਲਈ।
ਅਸੀਂ ਇੱਦਾਂ ਹੀ ਲੋਕਾਂ ਦੇ ਜੋ ਪੁਰਾਣੇ ਰੀਤੀ ਰਿਵਾਜ ਨੇ, ਉਹ ਇੱਦਾਂ ਹੀ ਪੁਰਾਣੇ ਸਾਰੇ ਮੇਲੇ ਜੀ, ਮੇਲਿਆਂ ਦੀ ਧਰਤੀ ਹੈ ਪੰਜਾਬ ਤੇ, ਉਹ ਚੱਲਦੇ ਰਹਿਣ। ਤੇ ਅਸੀਂ MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ, ਹਾਂਜੀ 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 ਜੀ, ਇਹਨਾਂ ਦੀ ਇਹੀ ਸਤਿਕਾਰਯੋਗ ਹੈ, ਜੋ ਆਪਣੀ ਪੁਰਾਣੀ ਪ੍ਰਾਚੀਨ ਸੱਭਿਅਤਾ ਚੱਲਦੀਆਂ ਆ ਰਹੀਆਂ, ਉਹ ਸਾਰੀਆਂ ਇਹੀ ਦਰਸਾਉਂਦੀਆਂ ਕਿ ਅਸੀਂ ਪੁਰਾਣੇ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਪੁਰਾਣੀ ਸੱਭਿਅਤਾ ਵਗੈਰਾ ਨੂੰ ਪਤਾ ਲੱਗ ਸਕੇ ਤੇ ਪੁਰਾਣੇ ਤਿਉਹਾਰਾਂ ਦਾ ਵੀ ਪਤਾ ਲੱਗ ਸਕੇ।
ਕੀ ਖਾਸ ਕੀ ਝੂਲੇ ਲੈ ਕੇ ਆਏ ਲੋਕਾਂ ਵਾਸਤੇ?
ਸਰ, ਅਸੀਂ ਬੱਚਿਆਂ ਦੇ ਲਈ ਤੀਆਂ ਦੇ ਤਿਉਹਾਰ ਦੇ ਵਿੱਚ ਜਿੱਦਾਂ ਝੂਲੇ, ਪੀਂਘਾਂ ਵਗੈਰਾ ਜੋ ਲੱਗਦੀਆਂ, ਉੱਦਾਂ ਹੀ ਜੋ ਮੇਨ ਹੈਡ ਪੈਂਡਲਮ ਵਗੈਰਾ ਸਾਰੇ ਨਵੇਂ ਝੂਲੇ ਉਹੀ ਲੈ ਕੇ ਆਏ ਹਾਂ ਲੋਕਾਂ ਦੇ।
ਆਪਣਾ ਗੱਲ ਕਰੀਏ, ਸਿਕਿਉਰਿਟੀ ਦਾ ਕਿੱਦਾਂ ਦਾ ਇੰਤਜ਼ਾਮ ਹੈ?
ਸਰ, ਇਹਦੇ 'ਚ ਪੂਰਾ ਸਿਕਿਉਰਿਟੀ ਦਾ ਇੰਤਜ਼ਾਮ ਹੈ ਔਰ MLA ਸਾਹਿਬ ਵੱਲੋਂ ਕਹਿਣ ਤੇ ਬਿਲਕੁਲ ਘੱਟ ਰੇਟਾਂ ਦੇ ਉੱਤੇ ਝੂਲੇ ਲਗਾਏ ਗਏ ਨੇ, 50 ਰੁਪਏ ਦੇ ਰੇਟਾਂ ਤੇ ਕਿ ਕੋਈ ਵੀ ਆ ਕੇ ਇੱਥੇ ਆਨੰਦ ਮਾਣ ਸਕਦਾ। ਬਿਲਕੁਲ ਬਿਲਕੁਲ, ਉਹਨਾਂ ਵਾਸਤੇ ਬਿਲਕੁਲ।
ਕੀ ਲੋਕਾਂ ਨੂੰ ਸੰਦੇਸ਼ ਦੋਗੇ?
ਬਸ ਇਹੀ ਦੇਣਾ ਚਾਹਾਂਗਾ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ। ਸ਼ਾਮ ਨੂੰ ਵੀਰੇ 5 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ। ਧੰਨਵਾਦ।